ਸੌਖਾ ਹੀ ਹੁੰਦਾ ਆ, ਬਟਨ ਪ੍ਰੈਸ ਕਰੋ ਬਾਹਰ। ਯਾਦਵ, ਆ ਦੇਖ ਲਾ ਯਾਦਵ ਬਾਈ ਕਿੱਥੇ ਸਿੱਟੀ ਜਾਂਦੇ ਆ ਇਹ ਇੱਥੇ।
ਆਏ ਰੁਕਦੇ ਰੁਕਦੇ ਹੋ ਚਲੇ ਠੈਂਕੇ, ਹੋ ਚਲੇ ਠੈਂਕੇ।
ਤੇ ਸਾਰਾ ਉੱਥੇ ਜਾ ਕੇ ਡਿੱਗ ਪੈਣਾ ਟ੍ਰੇਲਰ ਦੇ ਨਾਲ ਵੀ ਗਰੀਸ ਕਰੇ ਦਾ। ਇੱਧਰ ਇਹਨੇ ਦਾ ਸਿੱਟ ਲਈ ਲਾਭ ਵਾਲੇ ਨੇ ਬਾਈ ਆਹ।
Turn right at the stop sign, then take the first right.
ਆਹ ਰੇਨ ਐਕਸ ਮੈਂ ਅੱਗੇ ਵੀ ਦਿਖਾਈ ਆ, ਇਹ ਮਾਰ ਦੇਣੀ ਆ ਇੱਥੇ ਮੰਨ ਲਓ ਹਨਾ, ਐ ਮਾਰ ਕੇ। ਆਹ ਦੇਖੋ, ਆਹ ਸਾਰੀ ਬਲੈਕ ਆਈਸ ਆ ਬਣੀ ਵੀ ਜਾੜਾਂ 'ਚ।
ਚਲੋ ਗਾਇਸ ਵੀਰੇ, ਜਿਹੜਾ ਟਰੱਕ ਫਸਿਆ ਸੀ ਉਹ ਕੱਢਣ ਲੱਗੇ ਆ ਬੂਸਟ ਟੀਮ ਦਾ ਬਹੁਤ। ਆਹ ਬਾਈਆਂ ਦੇ ਮੂਸ ਬੰਪਰ ਮਾੜਾ ਸੀਗਾ, ਫਿਰ ਐਂ ਜੁਗਾੜ ਲਾਇਆ ਬੂਸਟ ਟੀਮ ਨੇ।
ਸਾਰੇ ਜਣੇ ਕਰੋ ਸਪੋਰਟ ਦੱਬ ਕੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲ ਨੂੰ। ਇੱਕ ਨਾ ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਉਹਨੇ ਨਾਲ ਵੀਡੀਓ ਅੱਗੇ ਪਹੁੰਚਦੀ ਰਹਿੰਦੀ ਹੈ ਸਾਰਿਆਂ ਕੋਲੇ। ਹਾਂਜੀ, ਗੁੱਡ ਮਾਰਨਿੰਗ ਸੰਗਤੇ, ਹੋਰ ਸਾਰੇ ਚੜ੍ਹਦੀ ਕਲਾ? ਬੜੀਆ ਬੜੀਆ। ਟਰੱਕ ਲਾ ਗਏ ਸੀ ਆਪਾਂ ਧਵਾ ਕੇ ਕੱਲ ਅੰਦਰ ਵੀ, ਹੁਣ ਨਾਲ ਤਾਂ ਗਰਮ ਦੇ ਨਾਲ ਥੋੜਾ ਜਿਹਾ ਇਹਦਾ ਕੰਮ ਕਰਨਾ ਸੀਗਾ। ਤੇ ਇਧਰ ਮੁੰਡੇ ਨੂੰ ਮਿਲੋ, ਕੀ ਹਾਲ ਆ?
ਵਧੀਆ ਵਧੀਆ ਵੀਰੇ, ਠੀਕ ਆ ਜੀ।
ਕਾਇਮ ਆ? ਤੇ ਰੀਤੀ ਸੇਠ ਲੱਗਿਆ ਪਿਆ ਤੇ ਉਹਨੇ ਆਪਾਂ ਵੀ ਇਹਦੀ ਹਵਾ ਪਾਣੀ ਚੈੱਕ ਕਰਗੇ, ਫਿਰ ਚੱਲਦੇ ਆ ਗੇੜੇ ਤੇ। ਉਦੋਂ ਬਾਅਦ ਗਰੀਸ ਵੀ ਕਰਾਤਾ। ਇਹਦੀ ਕਰਦੇ ਆ ਜੀ, ਕਹਿੰਦੇ ਹਵਾ ਪਾਣੀ ਚੈੱਕ। ਟਰੱਕ ਖੜਾਈ ਅੰਦਰ। ਆ ਜਾਓ ਰਵੀ ਜੀ, ਕਿਵੇਂ ਹੋ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ ਜੀ।
ਮਿਲੋ ਜੀ ਰਵੀ ਜੀ ਨੂੰ।
Hello guys.
ਇੱਧਰ ਸੰਤੋਖ ਜੀ ਨੂੰ। ਕੈਸੇ ਹੋ?
Hello guys.
ਕਿਵੇਂ ਆ?
ਵਧੀਆ ਜੀ।
ਤੂੰ ਵੀ ਤੁਰਨਾ?
ਮੈਂ ਕੱਲ ਨੂੰ ਤੁਰਨਾ।
Okay okay. ਕਿੱਧਰ ਦੀ ਤਿਆਰੀ ਹੈ? ਹੈਂ?
ਮੈਂ ਜਾਣਾ ਇੱਥੇ ਨੇੜੇ, ਇੱਥੇ ਤੇਰੇ ਵਾਲੇ ਲੋਡ ਤੇ ਉਹ ਵਟਣ ਵਾਲੇ ਜਿੱਥੇ।
ਅੱਛਾ।
ਜਿਹੜੇ ਅੱਗੇ ਮਸ਼ਰੂਮ ਲੈ ਜਾਂਦਾ ਹੁੰਦਾ ਸੀ।
ਫਿਰ ਅਸੀਂ ਇਸ ਵਾਰੀ ਪੀਟ ਮੌਸ ਲੈ ਕੇ ਚੱਲੇ ਨਾ ਤਿੰਨੇ। ਜੇਪੀ ਕਿੱਥੇ ਆ?
ਜੇਪੀ ਅੰਦਰ। ਜੇਪੀ ਨੇ ਰੋਟੀਆਂ ਲਵਾਤੀਆਂ।
ਤੇ ਸਮੋਸੇ, ਸਮੋਸੇ।
ਸਮੋਸੇ ਨਹੀਂ, ਐਤਕੀ ਪਰੌਂਠੇ ਖਵਾਉਂਗਾ।
ਅੱਛਾ।
ਰੋਟੀ ਚੱਕ ਕੇ ਲਿਆਉਣੀ?
ਹਾਂ, ਬਸ ਰੋਟੀ ਲਿਆਉਣੀ ਆਪਾਂ, ਉਸ ਤੋਂ ਬਾਅਦ ਸਾਰਾ ਕੁਝ ਓਕੇ ਰਿਪੋਰਟ ਡਨ।
ਚੱਲ।
ਲੈ ਇਹਨੂੰ ਵੀ ਲਾ ਦਈਏ। ਇਹਨਾਂ 'ਚ ਕਹਿੰਦੇ ਵੀ ਹਵਾ ਹੈਗੀ ਆ ਓਕੇ।
ਉਧਰਲਿਆਂ 'ਚ ਭਰੀਏ। ਆਹ ਲਿਆਂਦੀ ਹੁਣ ਆਪਦੀ ਗੇਅਰ ਚੱਕ ਕੇ ਨਾ। ਆਹ ਮੇਰੇ ਕੋਲ ਇੱਕ ਆਹ ਰੱਖੀ ਵੀ ਇਦਾਂ ਦੀ ਹਨਾ ਟਰੱਕ 'ਚ, ਤੇ ਇੱਕ ਆਹ ਕਈ ਰਾਹ ਖੜੇ ਵੀ ਚੈੱਕ ਕਰਨੀ ਪੈ ਜੇ, ਕਿਉਂਕਿ ਨਾ ਜਿਹੜੇ ਅੰਦਰਲੇ ਟਾਇਰ ਆ ਉਹਨਾਂ ਨੂੰ ਆਹ ਸਿੱਧੀ ਚਾਹੀਦੀ ਹੁੰਦੀ ਆ ਜਿਹੜੀ ਅੰਦਰੋਂ, ਨਹੀਂ ਹਾਂ ਉਧਰੋਂ ਜੇ ਆਹ ਲਾਉਣੇ ਆ, ਆਹ ਦੇਖੋ ਆਹ ਟੇਢੀ ਹੁੰਦੀ ਆ, ਇਹਦੇ ਨਾਲ ਸਹੀ ਨਹੀਂ ਚੈੱਕ ਹੁੰਦੀ, ਤਾਂ ਕਰਕੇ ਆਹ ਕਾਮਯਾਬ ਆ ਉਹਦੇ ਵਾਸਤੇ। ਇੱਧਰ ਸਾਡੇ ਹੈੱਡ ਫੋਰਮੈਨ ਜੀ ਆਹ ਦੇਖੋ ਥੱਲੇ ਵੜੇ ਫਿਰਦੇ ਆ। ਹਾਂਜੀ ਰੀਤੀ ਜੀ, ਹੋਇਆ ਹੱਲ?
ਹਾਂ, ਹਾਂ, ਹੋ ਜਾਊਗਾ ਬਾਈ ਬਸ।
Okay, okay. ਇਹਨੂੰ ਕਹਿੰਦੇ ਆ ਹੈੱਡ ਫੋਰਮੈਨ ਰੀਤੀ ਸੇਠ। ਇਹ ਕੀ ਚੱਕੀ ਆਉਣੇ ਓਏ? Okay, okay. ਇਹਦਾ ਸੌਖਾ ਹੀ ਹੁੰਦਾ ਆ, ਬਟਨ ਪ੍ਰੈਸ ਕਰੋ ਬਾਹਰ। ਹਵਾ, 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 ਹਵਾ ਹੀ। ਲੈ, ਇਹਦੇ ਚ ਵੀ 100 ਪੂਰੀ ਆ। ਦੂਜੀ ਟੂਟੀ ਕਿੱਥੇ ਆ? ਟੂਟੀ, ਟੂਟੀ। ਇਹਦੇ 'ਚ ਵੀ ਓਕੇ ਆ, ਟਾਇਰਾਂ 'ਚ ਤਾਂ ਨਹੀਂ ਘਟੀ ਵਧੀ। ਇਹ ਨਾ ਆਹ ਵਾਲੀ ਆ ਜਿਹੜੀ ਹੈ ਨਾ, ਇਹ ਮੈਂ ਲਵ ਤੋਂ ਬਾਏ ਕੀਤੀ ਸੀਗੀ। ਇਹ ਵਧੀਆ, ਇਹ ਤੇ ਸਿੰਪਲ ਐ ਦਿਖ ਜਾਂਦਾ। ਐਂ ਆਉਂਦੀਆਂ ਤਾਂ ਨੰਬਰਿੰਗ ਵਾਲੀਆਂ ਵੀ ਆ, ਮੈਨੂੰ ਇਹ ਵਧੀਆ ਲੱਗੀ। ਇਹਦੇ ਨਾ ਉੱਤੇ ਊਂ ਖੜ ਵੀ ਜਾਂਦਾ ਵੀ ਕਿੱਥੇ ਆ। ਹੁਣ ਉਹ ਮੈਥੋਂ ਇੱਥੋਂ ਖੁੱਲ ਗਈ ਤੇ ਉਹ ਖੜਨ ਨੂੰ ਤਾਂ ਹਟ ਗਈ, ਪਰ ਦੱਸਦੀ ਸਹੀ ਆ ਜਮਾਂ। ਅੰਦਰਲੇ ਟਾਇਰ 'ਚ ਪੂਰੀ ਆ ਹਵਾ। ਲੈ ਵੀ ਇਹਦੇ 'ਚ ਵੀ ਪੂਰੀ ਆ। ਲੰਘ ਗਿਆ ਮੂਹਰ ਦੀ। ਲੈ ਵੀ ਹਵਾ ਫੁੱਲ ਆ ਆਪਣੀ। ਇਹ ਕਰਦੇ ਓਏ?
ਸੰਤੋਖ ਚੋਰੀ ਕਰਕੇ ਲਿਆਇਆ ਕਾਲਾ ਤੇਲ, ਉਹ ਕੱਢਣ ਆਏ।
ਐ ਸੰਤੋਖ, ਕਿੱਥੋਂ ਲਿਆ?
ਉਹ ਗੱਡੀ ਦੀ ਸਰਵਿਸ ਨਹੀਂ ਕਰਦੇ ਹੁੰਦੇ।
ਹਾਂ।
ਉਹ ਆ।
ਨਹੀਂ, ਇੰਨੀਆਂ ਕੈਨੀਆਂ ਕਿੰਨੀਆਂ ਪੈਂਦੀਆਂ? ਉਹ 'ਚ ਤਾਂ ਇੱਕ ਹੀ ਪੈਂਦੀ ਆ। ਤੇ ਇਕੱਠਾ ਕਰ ਕਰ, ਵੀ ਇਕੱਠਾ ਕਰ ਕਰਕੇ ਘਰੇ ਰੱਖਿਆ ਹੋਇਆ ਸੀ।
ਪੰਜ ਕੈਨੀਆਂ ਪੈਂਦੀਆਂ, ਟਰਬੋ ਲਵਾਇਆ।
ਹਾਂ। ਹੁਣ ਇੱਥੇ ਲਿਆਂਦਾ।
ਟਰਬੋ ਲਵਾਇਆ ਹੋਇਆ, ਭੈਣ ਚੋ ਪੰਜ ਕੈਨੀਆਂ ਪੈ ਜਾਂਦੀਆਂ ਉਸ 'ਚ।
ਉਹੀ ਗੱਡੀ ਜਿਹੜੀ ਆ ਕੱਲ ਪਰਸੋਂ ਉੱਥੇ ਬਾਹਰ ਸਨੋ 'ਚ ਫਸੀ ਵੀ ਸੀ ਉਧਰ ਸੇਂਟ ਗਾਥੇ ਕੰਨੀ।
ਉਹ ਤੋਂ ਉੱਚਾ ਮਾਡਲ।
ਅੱਛਾ, ਉਹ ਤੋਂ ਉੱਚਾ।
ਉਹਦਾ ਤਾਂ ਉੱਚਾ ਮਾਡਲ।
ਇਹ ਹੈ ਜੀ ਸੰਤੋ ਆ ਨੰਬਰ ਪਲੇਟ।
ਇੱਕ ਯਾਦਵ ਬਾਈ।
ਇਹ ਯਾਦਵ ਜੀ।
ਤੇ ਯਾਰ ਐਂ ਕਾਹਤੋਂ ਸਿੱਟੀਆਂ ਹੋਈਆਂ ਤੁਸੀਂ ਯਾਰ?
ਆਹ ਤਾਂ ਖਾਲੀ ਕਰ।
ਯਾਦਵ, ਆਹ ਦੇਖ ਲਾ, ਯਾਦਵ ਬਾਈ ਕਿੱਥੇ ਸਿੱਟੀ ਜਾਂਦੇ ਆ ਇਹ, ਇੱਥੇ ਕਬਾੜੇ 'ਚ ਸਿੱਟੀ ਜਾਂਦੇ ਆ। ਬਚਾ ਲਾ ਜੇ ਆਪਦਾ ਨਾਂ ਬਚਾਇਆ ਜਾਂਦਾ ਤਾਂ। ਹਾਂਜੀ।
ਹਾਂਜੀ, ਬਸ ਉਹ ਇੱਕ ਜੋੜ ਲਾਉਣਾ।
Okay, okay.
ਚਲੋ ਜੀ।
ਇੱਕ ਨਾ ਜਿਵੇਂ ਹੁਣ ਨਾ ਗਰੀਸ ਕਰਾਇਆ ਆਪਾਂ ਟਰੱਕ ਨੂੰ ਹਨਾ ਇਹਨਾਂ ਤੋਂ, ਤੇ ਆਹ ਲਾਜ਼ਮੀ ਇਹਨੂੰ ਉਹ ਕਰ ਲਿਆ ਕਰੋ ਐ ਪੱਧਰਾ ਜਿਹਾ। ਨਹੀਂ ਕੀ ਜੋ ਟ੍ਰੇਲਰ ਹੁੱਕ ਕਰਨਾ, ਹੁਣ ਟ੍ਰੇਲਰ ਟਰੂਲਰ ਮੋਸਟਲੀ ਜਾਂ ਨੀਵੇਂ ਹੁੰਦੇ ਆ, ਸਨੋ ਸਨਾ ਚ ਬੈਠੇ ਵੇ ਆ ਤੇ ਸਾਰਾ ਉੱਥੇ ਜਾ ਕੇ ਡਿੱਗ ਪੈਣਾ ਟ੍ਰੇਲਰ ਦੇ ਨਾਲ, ਵੀ ਗਰੀਸ ਕਰੇ ਦਾ ਕੋਈ ਫਾਇਦਾ ਨਹੀਂ। ਬਾ ਹੁਣ ਆਹ ਪੱਧਰਾ ਜਿਹਾ ਕਰਤਾ, ਸਾਰੇ ਤੇ ਮਿਕਸ ਹੋ ਜੂ ਇੰਨੇ ਨਾਲ। ਨਹੀਂ ਮੋਸਟਲੀ ਕੀ ਹੁੰਦਾ, ਇਹਨੂੰ ਆਪਾਂ ਕਰਦੇ ਨਹੀਂ, ਜਦੋਂ ਇੱਥੋਂ ਟ੍ਰੇਲਰ ਨੀਵਾਂ ਹੁੰਦਾ ਤੇ ਉਹ ਸਾਰਾ ਲਾਹ ਕੇ ਉੱਥੇ ਸਿੱਟ ਦਿੰਦਾ ਤੇ ਮੁੜ ਕੇ ਉੱਥੇ ਆਪਾਂ ਖੜਦੇ ਖੁੜਦੇ ਜਾਣਾ ਏਅਰਲਾਈਨਾਂ ਨਾਲ, ਉਹ ਲਿਬੜੀ ਲੁਬੜੀ ਜਾਂਦੀਆਂ। ਉਦੋਂ ਚੰਗਾ ਵੀ ਇਹਨੂੰ ਮਾੜਾ ਜਿਹਾ ਸਾਫ਼ ਹੀ ਕਰ ਦਿਆ ਕਰੋ।
ਸੰਤੋਖ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਚੀਜ਼ ਹੈ, ਜੇ ਆਪਾਂ ਇਹ ਨਹੀਂ ਕਰਦੇ ਤੇ ਸਾਰਾ ਗਰੀਸ ਅੱਗੇ ਚੱਲ ਜਾਂਦਾ, ਕੋਈ ਫਾਇਦਾ ਹੀ ਨਹੀਂ ਗਰੀਸ ਕਰਾਏ ਦਾ।
ਆ ਵੀ ਫਿਰ ਫਸਟ ਵੀਲ ਨੂੰ ਗਰੀਸ ਕਰਨ ਦਾ ਕੋਈ ਮਤਲਬ ਹੀ ਨਹੀਂ ਨਾ, ਤਾਂ ਕਰਕੇ।
ਕੋਈ ਫਾਇਦਾ ਹੀ ਨਹੀਂ ਫਿਰ। ਬੂਸਟ ਟੀਮ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਰੀਤੀ ਜੀ ਆ ਰਹੇ ਨੇ।
ਹੈੱਡ ਮਕੈਨਿਕ ਸਾਹਿਬ।
ਇਹ ਆ ਜੀ ਹੈੱਡ ਫੋਰਮੈਨ।
ਰੀਤੀ, ਸੀਰਾ ਜੀ ਦੇ ਵਲੋਗਾਂ ਬਾਰੇ ਤੁਸੀਂ ਦੱਸੋ ਕੁਛ।
ਸੀਰਾ ਜੀ ਦੇ ਵਲੌਗਾਂ ਬਾਰੇ ਬਸ ਬਹੁਤ ਵਧੀਆ ਲੱਗਦੇ ਆ ਜੀ, ਅਸੀਂ ਹਰ ਰੋਜ਼ ਵੇਖਦੇ ਆ ਵਲੌਗ। ਕੈਨੇਡਾ ਅਮਰੀਕਾ ਘੁੰਮ ਰਹੇ ਆ ਇਹਨਾਂ ਦੇ ਆਪਣੇ ਆਹ ਵਲੌਗਾਂ ਦੇ ਸਹਾਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵਲੌਗ ਵੇਖਣ ਲਈ।
ਬਹੁਤ ਧੰਨਵਾਦ ਕਰ ਰਹੇ ਆ ਵਲੌਗ ਦਾ।
ਓਕੇ ਜੀ, ਕਰੋ ਇਹ।
ਮਾਈਸੈਲਫ ਰਵੀ ਬਰਾੜ।
ਸੀਰਾ ਜੀ, ਤੁਹਾਡੇ ਬਹੁਤ ਵਲੌਗ ਜਾਣਕਾਰ ਹੁੰਦੇ ਆ। ਇੱਦਾਂ ਹੀ ਕੈਰੀ ਔਨ ਰੱਖੋ ਕੰਮ ਆਪਣਾ। ਤੁਹਾਨੂੰ ਬੈਸਟ ਵਿਸ਼ਿਜ਼ ਆ ਸਾਡੇ ਵੱਲੋਂ।
Thank you, thank you. ਹੁਣ ਨਾ ਜਿਵੇਂ ਟਰੱਕ ਇੱਥੇ ਅੰਦਰ ਹੀ ਖੜਾ ਹੈਗਾ ਬੇ ਦੇ ਹਨਾ, ਤੇ ਆਹ ਚੀਜ਼ ਆ, ਆਹ ਰੇਨ ਐਕਸ ਮੈਂ ਅੱਗੇ ਵੀ ਦਿਖਾਈ ਆ, ਇਹ ਮਾਰ ਦੇਣੀ ਆ ਇੱਥੇ ਮੰਨ ਲਓ ਹਨਾ, ਐ ਮਾਰ ਕੇ ਇਹਨੂੰ ਕੀ ਕਰਨਾ, ਇੱਕ ਵਾਰੀ ਨਾ ਇਦਾਂ ਪੇਪਰ ਨਾਲ ਇਹਨੂੰ ਪੋਲਾ ਪੋਲਾ ਮਲ ਕੇ ਛੱਡ ਦਿਓ 2 ਕੁ ਮਿੰਟ, ਫਿਰ ਦੁਬਾਰੇ ਪੇਪਰ ਮਾਰ ਦਿਓ, ਸਪਰੇਅ ਨਹੀਂ ਦੁਬਾਰੇ ਕਰਨੀ ਰੇਨੈਕਸ। ਬਾ ਇੱਕ ਵਾਰੀ ਐ ਸਾਰੇ ਤੇ ਮਾਰ ਕੇ ਜਦੋਂ ਹੁਣ ਇੱਕ ਵਾਰੀ ਮਾਰ ਕੇ ਆ ਦੇਖੋ ਮੈਂ ਛੱਡਤੀ ਨਾ, ਸ਼ੀਸ਼ਾ ਧੁੰਦਲਾ ਜਿਹਾ ਹੋ ਗਿਆ ਹਨਾ, ਠੀਕ ਹੈ। ਇਹਨੂੰ 2 ਕੁ ਮਿੰਟ ਐ ਰਹਿਣ ਦਿਓ, ਮੁੜ ਕੇ ਉੱਤੋਂ ਦੀ ਇਹਨੂੰ ਸਮਾਰ ਕੇ ਮਲ ਦਿਓ ਪੂਰਾ ਟਿਕਾ ਕੇ। ਉਹਦੇ ਨਾਲ ਕੀ ਆ, ਤੁਹਾਡੇ ਮੀਂਹ ਪਵੇ ਜਾਂ ਸਨੋ ਦਾ ਪਾਣੀ ਨਹੀਂ ਹੁੰਦਾ, ਸ਼ੀਸ਼ਿਆਂ ਤੇ ਨਹੀਂ ਖੜੂ। ਆ ਦੇਖੋ ਆ ਵੀ ਧੁੰਦਲਾ ਜਿਹਾ ਹੋਇਆ ਵਾ ਨਾ ਸ਼ੀਸ਼ਾ। ਹੁਣ ਜਦੋਂ ਮੈਂ ਇੱਥੇ ਆ ਮਾਰੂੰਗਾ ਕਲੀਨਿਕਸ ਨਾ, ਟਿਸ਼ੂ ਕਿਚਨ ਟਾਵਲ ਪੇਪਰ ਆ, ਇਹਨੂੰ ਮਲ ਦੇਣਾ ਤੇ ਮੁੜ ਕੇ ਨਾ ਇਹ ਤੇ ਪਾਣੀ ਨਹੀਂ ਖੜੂਗਾ। ਇਹ ਮਾਰਨੀ ਥੋੜੀ ਜਿਹੀ ਗਰਮ ਚ ਹੁੰਦੀ, ਹੁਣ ਟਰੱਕ ਬੇਜ ਖੜਾ ਰਾਤ ਦਾ ਤਾਂ ਕਰਕੇ ਮਾਰੀ ਹੈ, ਬਾਹਰ ਠੰਡ 'ਚ ਨਹੀਂ ਮਾਰ ਸਕਦੇ ਇਹਨੂੰ। ਹੁਣ ਵੀ ਤੇ ਇਹਦਾ ਗਰਮੀਆਂ 'ਚ ਬਹੁਤ ਨਜ਼ਾਰਾ, ਜਦੋਂ ਮੀਂਹ ਮੂੰਹ ਪੈਂਦਾ ਹੁੰਦਾ ਤੇ ਉਹਨੂੰ ਸ਼ੀਸ਼ੇ ਆ ਸਾਫ਼ ਨਹੀਂ ਨਾ, ਜਿਵੇਂ ਬਾਅਦ 'ਚ ਨਹੀਂ ਮੀਂਹ ਤੋਂ ਬਾਅਦ 'ਚ ਵੀ ਗੰਦੇ ਹੋ ਜਾਂਦੇ, ਕੁਝ ਨਹੀਂ ਹੁੰਦਾ ਇਹਨੂੰ, ਬਹੁਤ ਵਧੀਆ ਰਹਿੰਦੇ ਹੈਗੇ। ਹੁਣ ਆਹ ਦੇਖੋ ਜਮਾਂ ਸਹੀ ਹੋ ਗਿਆ ਨਾ, ਦੂਜੀ ਵਾਰੀ ਮਲਤਾ ਸ਼ੀਸ਼ਾ। ਤੇ ਹੁਣ ਇੱਥੇ ਕੀ ਆ, ਪਾਣੀ ਪੂਣੀ ਸਨੋ ਵਾਲਾ ਜਿਹੜਾ ਇੱਧਰ ਨੂੰ ਆਉਂਦਾ ਹੁੰਦਾ ਉੱਡ ਉੱਡ ਕੇ, ਉਹ ਜਮਾਂ ਨਹੀਂ ਖੜਦਾ। ਆਹ ਵਾਲੀ ਆ ਰੇਨੈਕਸ ਆ, ਬਹੁਤ ਤਕੜੀ ਚੀਜ਼ ਆ, ਵਰਤ ਕੇ ਦੇਖਿਓ। ਗਰਮੀਆਂ 'ਚ ਤਾਂ ਫਾਇਦਾ ਹੈਗਾ ਹੀ ਹੈਗਾ, ਸਿਆਲਾਂ 'ਚ ਵੀ ਬਾ ਉਹੀ ਆ ਵੀ ਟਰੱਕ ਤੁਹਾਡਾ ਨਿੱਘਾ ਜਿਹਾ ਹੋਣਾ ਚਾਹੀਦਾ ਤੇ ਜਮਾਂ ਗੁੱਡ ਚੀਜ਼ ਆ, ਪਾਣੀ ਨਹੀਂ ਖੜੂਗਾ ਸ਼ੀਸ਼ੇ ਤੇ। ਨਹੀਂ ਸ਼ੀਸ਼ਿਆਂ ਦੇ ਦਾਗ ਜਿਹੇ ਨਹੀਂ ਪੈ ਜਾਂਦੇ ਹੁੰਦੇ, ਉਹ ਜਮਾਂ ਹੀ ਨਹੀਂ। ਬਾਕੀ ਤੁਰੇ ਜਾਂਦੇ ਤੇ ਦੀਂਹਦਾ ਨਹੀਂ ਪਿੱਛੇ ਕਈ ਵਾਰੀ, ਕਿਉਂਕਿ ਆ ਨਵੇਂ ਟਰੱਕਾਂ ਦੇ ਪ੍ਰੋਬਲਮ ਹੈਗੀ ਆ, ਪਾਣੀ ਉੱਡ ਉੱਡ ਆਉਂਦਾ ਇੱਥੇ।
ਕੰਮ ਹੋ ਗਿਆ ਡਨ ਤੇ ਚੱਲਦੇ ਹਾਂ ਹੁਣ, ਟ੍ਰੇਲਰ ਚੱਕਦੇ ਹਾਂ। ਬਾਏ ਬਾਏ ਰੀਤੀ ਜੀ, ਬਾਏ। ਆਈ ਬਾਹਰ ਹੈ ਤਾਂ ਹੈ ਨਹੀਂ ਠੰਡ ਬਾਹਲੀ, ਉਹ ਖੁਰੀ ਜੇ ਜਾਂਦਾ, ਉਹਦੇ ਕਰਕੇ ਚੱਕਰ ਚੱਲੂਗਾ, ਟਰੱਕ ਲਿਬੜ ਜਾਣਾ। ਚੱਲ ਕੇਰਾਂ ਧੋਤਾ ਗਿਆ ਯਾਰ, ਇਹ ਹੁੰਦਾ ਨੂਨ ਨਾਨ ਜਾਂ ਲੈ ਜਾਂਦਾ, ਹੋਰ ਤਾਂ ਕੀ ਹੁੰਦਾ। ਬਸ ਹਜੇ ਰੋਟੀ ਪਾਣੀ ਆਪਾਂ ਚੱਕ ਕੇ ਲਿਆਉਣਾ ਟ੍ਰੇਲਰ ਹੁੱਕ ਕਰਕੇ ਨਾ, ਫੇਰ ਜਾਂਦੇ ਆਂ ਘਰ ਨੂੰ। ਕੰਮ ਤਾਂ ਉਹੀ ਹੋ ਗਿਆ, ਉਹ ਖੂੰਜੇ 'ਚ ਖੜਾ ਆਪਣਾ ਟ੍ਰੇਲਰ ਤੇ ਮੂਹਰੇ ਛੱਡੇ ਪਏ ਆ ਟੇਢੇ ਲਾ ਲਾ ਕੇ ਕੰਜਰ ਦਿਆਂ ਨੇ, ਵੀ ਆਹ ਪਾਰਕਿੰਗਾਂ ਖਾਲੀ ਪਈਆਂ ਸੀ, ਇਹਨਾਂ 'ਚ ਲਾ ਦਿੰਦੇ। ਆਹ ਚੱਕਣਾ ਆ P116। ਆ ਨਾ ਟੈਂਪਰੇਚਰ ਉਦਾਂ ਦਾ, ਆ ਦੇਖੋ, ਆ ਸਾਰੀ ਬਲੈਕ ਆਈਸ ਆ ਬਣੀ ਵੀ ਜਾੜਾਂ 'ਚ। ਹੁਣ ਚੱਲ ਰਵੀ ਨੇ ਵੀ ਇੱਥੇ ਲਾਤਾ, ਮੈਂ ਵੀ। ਹੁਣ ਆਹ ਟਰੱਕ ਫਸੇ ਖੜੇ ਆਗੇ, ਨਾ ਨਿਕਲਦੇ ਆਗੇ। ਉਹ ਇੱਕ ਤਾਂ ਬਾਹਰਲੀ ਕੰਪਨੀ ਆ, ਇੱਕ ਆਪਦੀ ਆ, ਮਸਾਂ ਕੱਢੇ ਆਗੇ। ਹੁਣ ਇਹਦੇ ਨਾਲ ਟੋਚਨ ਪਾ ਪਾ ਕੇ ਕੱਢਦੇ ਆ ਉਹਨਾਂ ਨੂੰ। ਹਾਂਜੀ ਜੇਪੀ, ਨਿਕਲਦਾ ਨਹੀਂ, ਆ ਵੀ ਫਸ ਗਿਆ। ਸਾਰੇ ਸਾਰੇ ਟਰੱਕ ਫਸੀ ਜਾਂਦੇ ਆ, ਨਿਕਲਣ ਦਾ ਨਾਂ ਹੀ ਨਹੀਂ ਲੈ ਰਹੇ। ਆ ਵੀ ਫਸੇ ਪਿਆ ਹਰਭਜਨ ਦਾ ਹੈਗਾ, ਆ ਬਾਹਰੋਂ ਆ। ਕੀ ਕਹਿਣਾ ਚਾਹੋਗੇ? ਚੱਲਦੇ ਆ, ਮੈਂ ਮਾੜਾ ਬਾਪੂ ਨੂੰ ਮਿਲਣਾ। ਹਾਂਜੀ ਹਰਭਜਨ ਜੀ, ਅਸਾਂ ਤੁਸਾਂ ਤੋਂ ਟ੍ਰੇਲਰ ਛਡਾਉਣਾ ਸੀ ਤਾਂ ਤੁਸੀਂ ਟਰੱਕ ਹੀ ਖੁਬੋ ਕੇ ਬਹਿ ਗਏ ਹੋ।
ਹੋਰ ਫਸ ਗਈ ਰੇਹੜਾ, ਫਸ ਗਈ।
ਆਹ ਦੇਖ, ਆ ਵੀ ਆਹ ਸਲਿੱਪ ਮਾਰੇ ਵੇ ਇਹਨਾਂ ਨੇ, ਨਾ ਗਾਂਹ ਨਾ ਪਛਾਂ, ਕੁਛ ਨਹੀਂ ਹੁੰਦੇ। ਆ ਸਾਰੇ ਬਲੈਕ ਆਈਸ ਬਣੀ ਵੀ ਕਰਕੇ ਨਾ ਹਿਲਦੇ ਹੀ ਨਹੀਂਗੇ। ਹੁਣ ਆਹ ਟੋਚਨ ਪਾ ਰਹੇ ਆ ਹਰਭਜਨ ਦੇ ਟਰੱਕ ਨੂੰ। ਉਧਰ ਜੇਪੀ ਦਾ ਟਰੱਕ ਵੀ ਹੋ ਗਿਆ ਮੂਵ, ਇੱਧਰ ਆ ਮੇਰਾ ਟਰੱਕ ਆ, ਇੱਧਰ ਰਵੀ ਦਾ। ਬਾਹਰ ਨਿਕਲਣ ਦੀ ਤਿਆਰੀ ਆ ਤੇ ਬਣੀ ਵੀ ਆ ਬਲੈਕ ਆਈਸ। ਜਾਣਾ ਹੈਗਾ ਅਸੀਂ ਸਾਰਿਆਂ ਨੇ ਸੇਮ ਲੋਕੇਸ਼ਨ ਤੇ ਹੀ ਆ, ਓਕਲਾਹੋਮਾ ਨੂੰ, ਇੱਕੋ ਲੋਕੇਸ਼ਨ ਤੇ ਹੀ ਚੱਲੇ ਆ ਤਿੰਨੇ ਜਾਣੇ। ਬਸ ਤੁਰਦੇ ਆ। ਰੈਡੀ ਆ ਰਵੀ ਜੀ? ਬਸ ਰੱਖ ਲਗੇ ਸਮਾਨ, ਰੱਖ ਲਾ, ਮੈਂ ਆ ਗਿਆ।
ਚਲੋ ਗਾਇਸ ਵੀਰੇ, ਜਿਹੜਾ ਟਰੱਕ ਫਸਿਆ ਸੀ ਉਹ ਕੱਢਣ ਲੱਗੇ ਆ। ਬੂਸਟ ਟੀਮ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਚਲੋ ਚਲੋ ਜੇਪੀ ਬੌਸ। ਚੱਕ ਦੋ ਕੰਮ ਨੂੰ ਮੁੰਡਿਓ। ਕੁੱਲਾ ਜੀ ਚੱਕ ਦੋ। ਮੈਨੂੰ ਤਾਂ ਲੱਗਦਾ ਇਹ ਵੀ ਖੜ ਗਿਆ।
ਉਹ ਟ੍ਰੇਲਰ ਦੀਆਂ ਬ੍ਰੇਕਾਂ। ਮਸਾਂ ਹੀ ਮਸਾਂ ਹੀ ਜ਼ੋਰ ਪੂਰਾ ਹੀ ਲੱਗਾ ਏ। ਰੁਕਦੇ ਰੁਕਦੇ ਹੋ ਚਲੇ ਠੈਂਕੇ, ਹੋ ਚਲੇ ਠੈਂਕੇ।
ਕਹਿੰਦਾ ਵੀ ਮੁੰਡੇ ਪਹਿਲਾਂ ਭੱਜੇ ਸੀ ਆਪਣੇ ਤੋਂ। ਆਹ ਸੀ ਜੇਪੀ ਬੌਸ ਤੇ ਮੂਹਰੇ ਹੈਗਾ ਰਵੀ। ਬਾਏ ਬਾਏ ਜੇਪੀ ਜੀ, ਆ ਜਾਓ। ਕਿਉਂ ਜੇਪੀ ਲਾਈ ਬੈਠਾ ਨਾ ਐਨਕਾਂ? ਆਹ ਬਾਈ ਹਲ ਹਨਾ ਵੀ ਪਲੱਸ ਚ ਵੈਦਰ ਕਰਕੇ ਹਨਾ, ਹੁਣ ਜੇ ਟਰੱਕ ਤੋਂ ਉੱਤੇ ਆ ਸ਼ੀਸ਼ਾ ਦੇਖ ਲਓ, ਪਾਣੀ ਉੱਡੀ ਜਾਂਦਾ ਹੈਗਾ ਪਾਣੀ, ਤੇ ਸਾਰਾ ਗੰਦਾ ਹੋ ਜਾਣਾ ਫੇਰ। ਚੱਲ ਕੋਈ ਨਹੀਂ, ਧੋਣਾ ਵੀ ਜ਼ਰੂਰੀ ਆ ਕਹਿੰਦੇ। ਰਵੀ, ਰਵੀ ਭੱਜਦਾ ਤੂੰ ਭੱਜਦਾ। ਮੇਰੇ ਕੋਲੇ ਹੈਗਾ ਟ੍ਰੇਲਰ ਨੰਬਰ P116, ਰਵੀ ਕੋਲੇ ਹੈਗਾ 17 ਤੇ ਜੇਪੀ ਦਾ ਨਹੀਂ ਐਵੇਂ ਕਹਿੰਦਾ ਚੈੱਕ ਹੋਇਆ, ਉਹਦੇ ਕੋਲੇ ਕਿੰਨਾ ਸੀਗਾ। ਆ ਰਵੀ ਅੱਟ ਪਿੱਛੇ। ਬਾਏ ਬਾਏ ਰਵੀ ਜੀ, ਮਿਲਤੇ ਹੈਂ ਆਗੇ। ਆ ਜਾਓ, ਭੱਜਿਓ ਭੱਜਿਓ। ਬਾਏ ਕੋ ਸਾਰੇ ਪਾਣੀ ਪਾਣੀ ਹੋਇਆ ਪਿਆ ਵਾ। ਐਕਸਲ ਮੂਵ ਕਰਨੇ ਸੀ, ਉਹ ਹੋ ਗਏ। ਹਾਂਜੀ, ਤੁਸੀਂ ਤਾਂ ਨਹੀਂ ਕਰਨੇ? ਚਲੋ। ਨਹੀਂ, ਐਕਸਲਾਂ ਦਾ ਹੀ ਸੀਗਾ, ਉਹ ਹੋ ਗਿਆ ਕਿਉਂਕਿ ਗਾਂਹ ਨਾ ਸਕੇਲ ਵੀ ਖੁੱਲੀ ਆ। ਓਕੇ ਪਾਂਡਾ। ਚਲੋ ਜੇਪੀ ਜੀ, ਚੱਲ ਰਵੀ ਹੁਣ। ਆ ਜਾ ਵੇ ਰਵੀ, ਤੈਨੂੰ ਸਕੇਲ ਵਾਲੇ ਉਡੀਕਦੇ। ਰੈਡਰ ਵਾਲੇ ਲਵ ਤੇ ਪਹੁੰਚ ਗਏ ਸੀ, ਬਸ ਤੇਲ ਤੂਲ ਭਰਾ ਲਗੇ। ਤਿੰਨਾਂ ਨੇ ਹੀ ਭਰਾਉਣਾ ਸੀ ਕਿਉਂਕਿ ਸੇਮ ਲੋਕੇਸ਼ਨ ਤੇ ਹੀ ਜਾਣਾ। ਬਸ ਇਦੂੰ ਬਾਅਦ ਓਕਲਾਮਾ ਤੋਂ ਭਰਾਵਾਂਗੇ। ਜੇਪੀ ਜੀ ਦੇਖ ਲਾਈਟਾਂ ਸਾਫ਼ ਕਰਦੇ। ਕਰ ਦੋ, ਕਰ ਦੋ, ਬਹੁਤ ਸਾਫ਼ ਸਮਾਰ ਕੇ। ਜੇਪੀ ਆ ਰਵੀ ਜੀ ਦੇਖੋ, ਰਵੀ ਜੀ ਲਾਈਟਾਂ ਨਹੀਂ ਸਾਫ਼ ਕਰਨੀਆਂ? ਭਰ ਲਿਆ ਤੇਲ? ਚਲੋ ਆਪਾਂ ਵੀ ਭਰ ਗਏ। ਇਹ ਆਇਲਾਂ ਤਾਂ ਮੈਂ ਲਾਇਆ ਸੀਗਾ। ਇਹ ਸਾਰੇ ਰੰਗ ਆ ਨਾ, ਚਿੱਟਾ, ਲਾਲ, ਨੀਲਾ, ਉਹਦੇ ਕਹਿਣ ਵਾਂਗੂ ਤਿੰਨੇ ਰੰਗਾਂ ਦੇ ਟਰੱਕ ਆਪਣੇ ਕੋਲੇ ਇੱਥੇ।
ਪੂਰੀ ਬਣੀ ਪਈ ਆ ਨਾ ਗੱਲਬਾਤ ਇਹਨਾਂ ਟਰੱਕਾਂ ਦੀ। ਰੌਲਾ ਕੀ ਆ, ਸਕੇਲ ਖੁੱਲੀ ਸੀ, ਇੱਕ ਨਾ ਬਾਰਡਰ ਟੱਪ ਕੇ ਆਉਂਦੀ ਆ, ਤੇ ਸਾਨੂੰ ਤਾਂ ਇਹ ਸੀਗਾ ਵੇਟ ਦਾ ਪਤਾ ਨਹੀਂ ਕੀ ਚੱਕਰ ਚੱਲੂ। ਚੱਲ ਵੇਟ ਸਹੀ ਰਹਿ ਗਿਆ ਉੱਥੇ, ਮੇਨ ਗੱਲ ਸੀਗੀ। ਆਹ ਹੁੰਦਾ ਆਪਦੀ ਮਸ਼ੀਨਰੀ ਨਾਲ ਪਿਆਰ ਤੇ ਬਾਕੀ ਕੇਅਰ ਹੈ ਨਾ। ਬਾਈ ਦੇਖ, ਸਾਰੇ ਬਲਬ ਵੀ ਐਂ ਪਿਆ ਨਾ ਜਿਵੇਂ ਹੁਣੀ ਧੋ ਕੇ ਲਿਆਂਦਾ ਹੁੰਦਾ, ਤੇ ਸਾਰਾ ਐ ਸਾਫ਼ ਕਰੀ ਜਾਂਦਾ ਕੱਪੜਾ ਮਾਰ ਕੇ। ਤੇ ਦੇਖਣ ਵਾਲਾ ਕਹੂ ਲੈ ਆਏਂ ਕੀ ਆ, ਬਾਹਲੀ ਜਨਤਾ ਕਹਿੰਦੀ ਆ। ਪਿਆਰ ਹੈ ਵੀਰੇ, ਕੇਅਰ ਆਪਦੀ ਚੀਜ਼ ਦੀ। ਬਾਕੀ ਇਹ ਤੋਂ ਘਰ ਬਾਰ ਚੱਲਦੇ ਆ ਨਾ ਆਪਣੇ। ਸੂਰਜ ਪੈਣ ਲੱਗ ਗਿਆ ਅੱਖਾਂ 'ਚ। ਆਹ ਲਾ ਲਿਆ ਰਵੀ ਜੀ ਨੇ, ਜੇਪੀ ਬੌਸ ਲਾ ਰਹੇ ਆ। ਫਿਰ ਜਾਂਦੇ ਆ ਅੰਦਰ, ਕੋਈ ਪੇਟ ਪੂਜਾ ਕਰਕੇ ਆਉਣੇ ਆ। ਇਹਨਾਂ ਨਾਲ ਹੀ ਬੈਕ ਲਾ ਦਿੰਨੇ ਆ ਇੱਥੇ। ਲਾ ਦਈਏ ਬੈਕ, ਲਾ ਦਈਏ, ਲਾ ਦਈਏ, ਲਾ ਦਈਏ। ਬਾਈ ਸੀਗਾ ਇੱਥੇ, ਉਹ ਤੇਲ ਭਰਾਈ ਜਾਂਦਾ ਸਾਹਮਣੇ। ਤੇ ਹੁਣ ਉਧਰੋਂ ਆਏ ਆ ਨਾ ਬਾਰਡਰ ਨੂੰ, ਸਕੇਲ ਖੁੱਲੀ ਆ ਦੋਨੇ ਸਾਈਡਾਂ ਤੋਂ ਨਾ, ਕੈਨੇਡਾ ਨੂੰ ਜਾਣ ਵਾਲਿਆਂ ਦੀ ਵੀ ਤੇ ਇੱਧਰ ਅਮਰੀਕਾ ਚ ਆਉਣ ਵਾਲਿਆਂ ਦੀ। ਬਾਈ ਕਹਿੰਦਾ ਸਕੇਲ ਖੁੱਲੀ ਆ, ਕਿਉਂਕਿ ਗਰੁੱਪਾਂ 'ਚ ਆਈ ਜਾਂਦਾ। ਮੈਂ ਕਿਹਾ ਬਾਈ ਵੇਟ ਕਰੀ ਜਾਂਦੇ ਆ, ਉਹ ਹੈ ਵੀ ਤਿੰਨ ਤੋਂ ਚਾਰ ਆਫੀਸਰ ਆ ਗਏ ਤੇ ਪੂਰੀ ਬੁਰੀ ਤੇ ਹੋਏ ਵੇ ਅੱਜ। ਬਾਈ ਨੂੰ ਮੈਂ ਕਿਹਾ ਧਿਆਨ ਨਾਲ। ਸਾਨੂੰ ਸਾਡੇ ਤਿੰਨਾਂ ਟਰੱਕਾਂ 'ਚੋਂ ਦੋਵਾਂ ਨੂੰ ਤਾਂ ਸਾਨੂੰ ਅੰਦਰ ਹੀ ਸੱਦ ਲਿਆ ਸੀ, ਰਵੀ ਨੂੰ ਬਾਈਪਾਸ ਆ ਗਿਆ ਸੀਗਾ। ਤੇ ਹੁਣ ਉਹਦਾ ਜ਼ੋਰ ਲਵਾਈ ਜਾਂਦਾ ਵੀ ਉੱਥੇ ਅਸੀਂ ਵੀ ਕੀਤੇ ਸੀ ਨਾ, ਉੱਥੇ ਕਰ ਲਿਆ। ਰੰਗ ਦੇ ਚਿੱਟਾ, ਨੀਲਾ, ਲਾਲ। ਅੰਦਰੋਂ ਚਾਹ ਚੂ ਚੱਕ ਕੇ ਲਿਆਉਣੇ ਆ, ਨਾਲੇ ਪਰਚੀ ਪੁਰਚੀ, ਤੇਲ ਵਾਲੀ ਰਸੀਦ, ਖਾ ਪੀ ਕੇ ਫੇਰ ਤੁਰਦੇ ਆ ਉਸ ਤੋਂ ਬਾਅਦ। ਜੇਪੀ ਨਾ ਥਰਮੋਸ ਧੋ ਕੇ ਧਰ ਕੇ ਗਿਆ ਤੇ ਆਪਾਂ ਇਹਨੂੰ ਢੱਕਤਾ ਉੱਤੋਂ। ਦੇਖਦੇ ਆ ਉਹਨੂੰ ਪਤਾ ਲੱਗਦਾ ਕਿ ਨਹੀਂ ਆ ਕੇ। ਉਹ ਉਧਰ ਟਾਕੋ ਬੈਲ ਆਰਡਰ ਕਰੀ ਜਾਂਦੇ ਆਗੇ, ਦੇਖਦੇ ਆ ਪਤਾ ਲੱਗਦਾ ਕਿ ਨਹੀਂ। ਆਪਾਂ ਆਹੀ ਲਿਆਂਦਾ ਚੱਕ ਕੇ ਆਪਣਾ ਚਿਕਨ ਸੈਂਡਵਿਚ, ਇਹ ਖਾਂਦੇ ਆ। ਕੈਚਅਪ ਤੇ ਆਹ ਪਾ ਲੈਂਦੇ ਆ ਇੱਕ ਇੱਥੇ। ਹਾਂਜੀ, ਲੈ ਆਏ। ਆਰਡਰ ਬਣਿਆ ਨਹੀਂ?
ਹਾਂਜੀ, ਸਾਡਾ ਫੂਡ ਆ ਰਿਹਾ।
ਬਣਿਆ ਨਹੀਂ ਇਹ?
ਟਾਈਮ ਲੱਗਦਾ ਨਾ ਸਾਡੇ ਫੂਡ ਨੂੰ। ਇਹ ਕਿਹੜੇ ਵਾਲਾ?
ਚਿਕਨ ਵਾਲਾ ਖਾਣਾ।
ਚਿਕਨ ਵਾਲਾ ਪੱਕੀ ਗੱਲ। ਟੇਸਟ ਵਿਖਾ।
ਕੱਪ ਜਿਹਾ ਤਾਂ ਰੱਖ ਦਿੰਦਾ।
ਕਿਹੜਾ?
ਜਿਹੜਾ ਇੱਥੋਂ ਲੁਕੋਇਆ ਸੀਗਾ।
ਤੇ ਤੇਰਾ ਕੱਪ ਮੇਰੇ ਕੋਲੇ ਥੋੜਾ ਹਾਲੇ। ਜੇਪੀ ਕਹਿੰਦਾ ਕੱਪ ਕਿੱਥੇ ਆ ਮੇਰਾ?
ਆਹੋ, ਹੋਰ ਕਿਹਦੇ ਕੋਲ?
ਮੈਂ ਕਿੱਥੇ ਰੱਖੂੰ? ਮੈਂ ਕਿੱਥੇ ਲੈ ਜਾਊਂ?
ਆਓ ਚਾਹ।
ਅੱਖਾਂ ਨੇ ਦੱਸਤਾ।
ਹੋ ਗਿਆ ਪਰ ਭੁੱਲ ਨਾ ਜਾਈਏ ਭਾਵੇਂ ਮਹਿੰਗਾ ਹੈ।
ਕਿਵੇਂ ਲੱਗਿਆ? ਵਧੀਆ ਨਾ, ਚਿਕਨ ਵਾਲੇ ਪਏ ਹੁੰਦੇ ਇਕੱਲੇ। ਪੇਟ ਪੂਜਾ ਕਰ ਆਂਦੀ, ਬਾਅਦ ਤੁਰਦੇ ਆ, ਜਾਂਦੇ ਆ ਚੋਬਰ ਦੋਨੇ ਨਾਲ।
ਉਹ ਤਾਂ ਹਿੰਮਤ ਆ, ਉਹ ਤਾਂ ਹਿੰਮਤ ਆ, ਜਿਹੜਾ ਮਰਜ਼ੀ ਲੈ ਜੇ। ਮੈਂ ਤਾਂ ਪਾਇਆ ਨੀ।
ਹਾਂਜੀ।
ਕਸੇਡੀਆ ਖਾ ਕੇ ਨਾ, chicken quesadilla and two fried taco, potato ਸੀਗੀਆਂ ਲੋਟਸ ਆਫ।
ਕਸੇੜੀਆ ਓਕੇ ਜੀ, ਓਕੇ। ਪੇਟ ਪੂਜਾ ਹੋ ਗਈ, ਹੁਣ ਕਿੰਨਾ ਟਾਈਮ ਨਹੀਂ ਡੋਲਦਾ?
ਹੁਣ ਵੀਰੇ ਆਪਾਂ ਵਰਮਿਲੀਅਨ ਵਾਲੇ ਟੀਏ ਤੇ ਜਾ ਰੁਕਣਾ ਗੱਡੀਆਂ, ਉੱਥੇ ਰੋਟੀਆਂ ਖਾਵਾਂਗੇ।
ਓਕੇ 8 ਘੰਟਿਆਂ ਬਾਅਦ। ਓਕੇ ਓਕੇ
ਉਹਦੇ ਰੋਟੀਆਂ ਖਾ ਕੇ ਫਿਰ 10 ਘੰਟੇ ਸਲੀਪ ਲਾਵਾਂਗੇ।
ਓਕੇ। ਚਲੋ ਵੀ ਮੁੰਡੇ, ਚਲੋ ਚਲੋ, ਤਿੰਨੇ ਜਾਂਦੇ ਆ ਨਾ ਲਾਈਨ ਸਿਰ ਆਈ। ਖੰਘ ਆ ਗਈ ਓਏ। ਇਹ 2 ਦਿਨ ਆਈ ਇਕੱਠੇ ਹੀ ਜਾਣੇ ਆ। ਤੂੰ ਦੇਖ, ਸੇਮ ਲੋਕੇਸ਼ਨ ਤੇ ਡਿਲੀਵਰੀ ਆ ਤਿੰਨਾਂ ਦੀ, ਓਕਲਾਮਾ ਚ ਪੀਟ ਮੌਸ ਆ ਤਿੰਨਾਂ ਕੋਲ ਹੀ। ਤੇ ਹੁਣ ਇਹਦੇ ਚੋਂ ਦੇਖੋ ਵੀ ਕਿੰਨੀ ਕੁ ਸਨੋ ਨਿਕਲਦੀ ਆ ਲਾਸਟ ਗੇੜੇ ਵਾਂਗੂ। ਮੈਨੂੰ ਲੱਗਦਾ ਨਹੀਂ, ਕਿਉਂਕਿ ਨਾ ਇੱਧਰ ਵੀ ਪਲੱਸ ਜੇ ਜੀ ਆ, ਉੱਥੇ ਜਾਂਦੇ ਜਾਂਦੇ ਪਹਿਲਾਂ ਹੀ ਪਹਿਲੀਆਂ ਜੀ ਖੁਰਜੂ। P117 trailer Ravi ਕੋਲ ਆ ਤੇ P116 ਮੇਰੇ ਕੋਲ ਆ। ਲੈ ਇੱਧਰ ਇਹਨੇ ਦਾ ਸੈੱਟ ਲਈ ਲਾਭ ਵਾਲੇ ਨੇ ਬਾਈ ਆਹ
Turn right at the stop sign, then take the first right.
Bob cat ਜੀ, ਉਹ ਖਬੋਲੀ ਆ ਥੱਲੇ ਤੇਰੇ ਯਾਰ ਨੇ, ਸਨੋ ਸਾਫ ਕਰਦਾ ਹੋਊਗਾ ਤੇ ਉਹਦੇ ਨਾਲ ਥੱਲੇ ਹੀ ਡਿੱਗ ਪਈ ਆ। ਲਿਆਓ ਕਹਿ ਹੁਣ ਖਿੱਚੋ ਇਹਨੂੰ ਕਾਹੇ ਨਾਲ। ਸਾਹਮਣੇ ਸਿਵੇ ਆ ਓਏ, ਆ ਦੇਖੋ ਗੋਰਿਆਂ ਦੇ,
Turn right on I-29 South.
ਆਹ ਦੇਖੋ ਯਾਰ, ਐਂ ਥਾਂ ਭਰੀ ਜਾਂਦੇ ਆ ਕਿ ਇਹਨੂੰ ਕਿਸੇ ਟਾਈਮ ਖਤਮ ਵੀ ਹੁੰਦਾ ਹੋਊਗਾ ਵੀ ਇਹਦੇ ਥਾਂ ਤੇ ਦੁਬਾਰੇ ਹੋਰ ਸਿਵੇ ਬਣ ਜਾਣ। ਪਤਾ ਕਿ ਇਹਨੂੰ ਇਹਦੇ ਬਾਰੇ? ਹੁਣ ਜਿਵੇਂ ਆਹ ਆ ਗਏ ਇੰਨੇ ਸਾਲਾਂ ਦੇ ਐਂ ਵੀ ਐਂ ਤਾਂ ਫਿਰ ਕਿੰਨਾ ਕੁ ਥਾਂ ਭਰੀ ਜਾਂਦੇ ਹੋਣਗੇ ਯਾਰ। ਇਸ ਕੋਈ 200 200 ਸਾਲ ਬਾਅਦ ਵੀ ਪੱਟਦੇ ਹੀ ਹੋਣਗੇ, ਜਾਂ ਜਿਵੇਂ ਹੁਣ ਮਰੇ ਨੂੰ ਇੱਕ ਬੰਦੇ ਨੂੰ ਟਾਈਮ ਹੋ ਗਿਆ ਮੰਨ ਲਓ ਨਾ 10 20 ਸਾਲ, ਉਦੋਂ ਬਾਅਦ ਦੁਬਾਰੇ ਪੱਟ ਸਕਦੇ ਆ ਇਹ। ਕਹਿੰਦੇ ਵੀ ਫੇਰ ਮੁੰਡਿਆਂ ਨੂੰ ਤਿੰਨਾਂ ਨੂੰ ਇਕੱਠੀ ਪਾਰਕਿੰਗ ਮਿਲ ਗਈ ਆ ਟੀਏ ਤੇ। ਮੈਂ ਥਰਮੋਸ ਧੋ ਲਿਆਂਦੀ ਆ, ਬਸ ਰੋਟੀ ਰਾਟੀ ਖਾਂਦੇ ਆ। ਮੁੰਡੇ ਕਹਿੰਦੇ ਤੇਰੇ ਟਰੱਕ 'ਚ ਬਹਿ ਕੇ ਖਾਣੀ ਆ, ਮੈਂ ਕਿਹਾ ਆ ਜਾਓ, ਆ ਜਾਓ ਜੇਪੀ ਓਏ, ਆ ਜਾਓ। ਆ ਰੋਟੀ ਖਾਂਦੇ ਆ, ਇੱਥੇ ਹੀ ਪਾਉਣੇ ਆ ਸਲੀਪ। ਕੀ ਗਰਮ ਕੀਤਾ ਜੇਪੀ ਜੀ?
ਸਾਗ ਆ ਤੇ ਅੱਜ ਹੈਗੀ ਆ ਪਨੀਰ ਭੁਰਜੀ, ਨਾਲ ਚਟਨੀ ਤੇ ਨਾਲ ਹੈਗਾ ਸੈਲਡ।
ਇਹ ਨਾਲ ਹੈਗੀ ਆ ਚਿੱਬੜਾਂ ਦੀ ਚਟਨੀ, ਇਹ ਇੱਧਰ ਇਹ ਆ ਜੇਪੀ ਬੌਸ ਤੇ ਇੱਧਰ ਆ ਰਵੀ। ਬਸ ਸੰਗ ਤੇ ਇੱਥੇ ਸੌਣ ਦੀ ਤਿਆਰੀ ਆ, ਖਾ ਲਈਏ ਰੋਟੀ ਰਾਟੀ, ਮਿਲਦੇ ਆ ਫੇਰ ਬ੍ਰੇਕ ਕੇ ਬਾਅਦ। ਆ ਜਾ ਰਵੀ, ਬਹਿ ਜਾ।
ਲੈ ਮਿੱਤਰੋ, ਰੋਟੀ ਪਾਣੀ ਲਿਆ ਆਪਾਂ ਖਾ, ਹੁਣ ਹੈਗੀ ਆਪਣੀ ਸੌਣ ਦੀ ਤਿਆਰੀ। ਗਏ ਜੇਪੀ ਤੇ ਰਵੀ ਰੋਟੀ ਖਾ ਕੇ। ਬਹੁਤ ਸਾਰੇ ਬਾਹਰ ਟਰੈਕਟਰ ਖੜਿਆ ਸਾਹਮਣੇ ਹੀ ਆ ਪੰਪਾਂ ਦੇ। ਸਾਰੇ ਜਣੇ ਕਰੋ ਸਪੋਰਟ ਦੱਬ ਕੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲ ਨੂੰ ਫੋਲੋ, ਇੰਸਟਾ ਟਿਕਟੌਕ ਸਾਰੇ ਕਿਤੇ ਸੇਮ ਆ। ਚੱਲ ਟਿਕਟੌਕ ਇੰਡੀਆ 'ਚ ਤਾਂ ਨਹੀਂ ਚੱਲਦੀ। ਇੱਕ ਨਾ ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਉਹਨੇ ਨਾਲ ਵੀਡੀਓ ਅੱਗੇ ਪਹੁੰਚਦੀ ਰਹਿੰਦੀ ਹੈ ਸਾਰਿਆਂ ਕੋਲੇ। ਓਕੇ ਜੀ, ਮਿਲਦੇ ਆ ਫੇਰ।